ਖ਼ੱਤ ਲਿਖ ਸੱਜਣਾ ਦੇ ਪਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਤੈਨੂੰ ਦੇਵਾਂਗੀ ਪੰਜ ਪਤਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ। ਖ਼ੱਤ ਲਿਖ ਸੱਜਣਾ ਦੇ ਪਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਤੈਨੂੰ ਦੇਵਾਂਗੀ ਪੰਜ ਪਤਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ। ਲਿਖ ਦੇ ਤੇਰੀ ਚੂੜੇ ਵਾਲੀ ਯਾਦ ਕਰੇ ਦਿਨ ਰਾਤ, ਸਾਰਾ ਟੱਬਰ ਝਿੜਕੇ ਮੇਰੀ ਕੋਈ ਨਾ ਪੁੱਛੇ ਬਾਤ। ਲਿਖ ਦੇ ਤੇਰੀ ਚੂੜੇ ਵਾਲੀ ਯਾਦ ਕਰੇ ਦਿਨ ਰਾਤ, ਸਾਰਾ ਟੱਬਰ ਝਿੜਕੇ ਮੇਰੀ ਕੋਈ ਨਾ ਪੁੱਛੇ ਬਾਤ। ਮੈਨੂੰ ਭੁੱਲ ਗਏ ਸਾਰੇ ਹਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਤੈਨੂੰ ਦੇਵਾਂਗੀ ਪੰਜ ਪਤਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਵੇ ਮੁਨਸ਼ੀ ਖ਼ੱਤ ਲਿਖ ਦੇ। ਲਿਖ ਦੇ ਮੈਨੂੰ ਚੱਕੀ ਚੁੱਲ੍ਹੇ ਦਿੱਤਾ ਨਨਾਣਾਂ ਢਾਹ, ਸੱਸ ਨਾ ਦਿੰਦੀ ਲੀੜੇ ਕਹਿੰਦੀ ਕੱਤ ਕੇ ਖੱਦਰ ਪਾ, ਪਰ ਆਪ ਹੰਢਾਉਂਦੀ ਆ ਖਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਤੈਨੂੰ ਦੇਵਾਂਗੀ ਪੰਜ ਪਤਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ। ਲਿਖ ਦੇ ਮੇਰਿਆ ਮਾਹੀਆ ਵੇ ਮੇਰੀ ਹੋਰ ਨਾ ਜਿੰਦ ਰੁਲਾ, ਅਫਸਰ ਦੀ ਕਰ ਮਿੰਨਤ ਖੁਸ਼ਾਮਦ ਛੁੱਟੀ ਲੈ ਘਰ ਆ। ਤਾਂਹੀਓਂ ਹੋਣਗੇ ਜਸ਼ਨ ਤਮਾਸ਼ੇ ਵੇ ਮੁਨਸ਼ੀ ਖ਼ੱਤ ਲਿਖ ਦੇ, ਤੈਨੂੰ ਦੇਵਾਂਗੀ ਪੰਜ ਪਤਾਸੇ ਵੇ ਮੁਨਸ਼ੀ ਖ਼ੱਤ ਲਿਖ ਦੇ, ਵੇ ਮੁਨਸ਼ੀ ਖ਼ੱਤ ਲਿਖ ਦੇ, ਵੇ ਮੁਨਸ਼ੀ ਖ਼ੱਤ ਲਿਖ ਦੇ।